ਹਬਕੂਕ ਦੀ ਕਿਤਾਬ ਤਿੰਨ ਅਧਿਆਇ ਦਾ ਸਤਾਰਾਂ ਵਚਨ ਪੜ੍ਹਿਓ। ਹਬਕੂਕ ਤਿੰਨ ਦਾ ਸਤਾਰਾਂ।
ਹਾਲੇਲੂਇਆ।
ਹਾਲੇਲੂਇਆ।
ਭਾਵੇਂ ਹੰਜੀਰ ਦੇ ਰੁੱਖ ਨਾ ਫੁੱਲਣ,
ਦੇਖੋ ਹਬਕੂਕ ਨਬੀ ਕੀ ਲਿਖਦਾ ਏ, ਕਹਿੰਦਾ ਭਾਵੇਂ ਹੰਜੀਰ ਦਾ ਵਿਰਸ਼ ਨਾ ਫਲੇ ਫੁੱਲੇ, ਭਾਵੇਂ ਹੰਜੀਰ ਦੇ ਰੁੱਖ ਆ ਜਿਹੜੇ ਉਹ ਨਾ ਫਲਣ ਨਾ ਫੁੱਲਣ, ਹਾਂ,
ਨਾ ਅੰਗੂਰੀ ਵੇਲਾਂ ਉੱਤੇ ਫਲ ਹੋਵੇ,
ਕਹਿੰਦਾ ਨਾ ਅੰਗੂਰੀ ਵੇਲਾਂ ਉੱਤੇ ਫਲ ਹੋਵੇ, ਅੰਗੂਰੀ ਵੇਲਾਂ ਨੂੰ ਫਲ ਵੀ ਨਾ ਲੱਗੇ ਭਲਾ, ਕਹਿੰਦਾ। ਹਾਂ,
ਭਾਵੇਂ ਜੈਤੂਤ ਦੇ ਰੁੱਖ ਦੀ ਪੈਦਾਵਾਰ ਘਟੇ
ਜੈਤੂਨ ਦੇ ਰੁੱਖ ਦੀ ਪੈਦਾਵਾਰ ਵੀ ਘਟ ਜਾਵੇ ਬੇਸ਼ੱਕ ਦੀ, ਕੋਈ ਚੱਕਰ ਨਹੀਂ। ਹਾਂ,
ਅਤੇ ਖੇਤਾਂ ਵਿੱਚ ਅੰਨ ਨਾ ਉ- ਉੱਜੇ,
ਖੇਤਾਂ ਜਿਹੜੇ ਮੇਰੇ ਖੇਤ ਆ, ਕਹਿੰਦਾ ਉਹ ਅੰਨ ਅੰਨ ਦੇਣ ਚਾਹੇ ਨਾ ਦੇਣ, ਉਹਨਾਂ 'ਚ ਅੰਨ ਉੱਗੇ ਚਾਹੇ ਨਾ ਉੱਗੇ,
ਭਾਵੇਂ ਇੱਜੜ ਵਾੜੇ ਵਿੱਚ ਘਟ ਜਾਣ
ਭਾਵਾਂ ਦੀ ਮੇਰੇ ਬਾੜੇ ਦੇ ਵਿੱਚੋਂ ਇੱਜੜ ਘਟ ਜਾਣ,
ਅਤੇ ਖੁਰਲੀਆਂ ਵਿੱਚੋਂ ਵੱਗ ਨਾ ਹੋਣ,
ਭਲਾ ਖੁਰਲੀਆਂ ਦੇ ਵਿੱਚ ਕੁਰਾਂ ਦੇ ਵਿੱਚ ਵੱਗ ਨਾ ਹੋਣ,
ਤਾਂ ਵੀ ਮੈਂ ਯਹੋਵਾ ਵਿੱਚ ਆਨੰਦ ਅਤੇ ਮਗਨ ਹੋਵਾਂਗਾ।
ਤਾਂ ਵੀ ਮੈਂ ਆਪਣੇ ਪਰਮੇਸ਼ਵਰ ਦੇ ਵਿੱਚ, ਆਪਣੇ ਮੁਕਤੀ ਦਾਤੇ ਵਿੱਚ ਆਨੰਦ ਕਰਾਂਗਾ ਤੇ ਖੁਸ਼ੀ ਮਨਾਵਾਂਗਾ। ਹਾਲੇਲੂਇਆ। ਕਹਿੰਦਾ ਕੁਝ ਹੋਵੇ ਚਾਹੇ ਨਾ ਹੋਵੇ, ਕੁਝ ਮੈਨੂੰ ਮਿਲੇ ਚਾਹੇ ਨਾ ਮਿਲੇ, ਤੇ ਕਹਿੰਦਾ ਮੈਂ ਫਿਰ ਵੀ ਕੀ ਮਨਾਵਾਂਗਾ ਪਰਮੇਸ਼ਵਰ ਵਿੱਚ ਖੁਸ਼ੀ। ਅੱਜ ਤੁਹਾਨੂੰ ਕੁਝ ਪ੍ਰਭੂ ਦੇ ਵਿੱਚ ਚੱਲਦੇ ਹੋਏ ਮਿਲੇ ਚਾਹੇ ਨਾ ਮਿਲੇ, ਪਰ ਫਿਰ ਵੀ ਤੁਸੀਂ ਇਸ ਗੱਲ ਨੂੰ ਕਦੇ ਵੀ ਨਾ ਭੁੱਲੋ। ਕਿਹੜੀ ਗੱਲ ਨੂੰ? ਕਿ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੱਲੀ ਇਹੀ ਨਹੀਂ ਬਰਕਤਾਂ ਮਿਲਦੀਆਂ, ਜੋ ਚੰਗਿਆਈ ਮਿਲਦੀ ਹੈ, ਇਹੀ ਇਹੀ ਨਹੀਂ ਹੈ, ਬਲਕਿ ਯਿਸੂ ਮਸੀਹ ਦੇ ਨਾਮ 'ਚ ਸਭ ਤੋਂ ਵੱਡੀ ਬਰਕਤ ਕੀ ਹੈ? ਸਾਨੂੰ ਪਾਪਾਂ ਦੀ ਸ਼ਮਾ ਮਿਲ ਚੁੱਕੀ ਹੈ। ਔਰ ਅਸੀਂ ਲਿਖਿਆ ਕਿ ਜਿਸ ਵੇਲੇ ਤੋਬਾ ਕੀਤੀ ਸੀ ਉਸ ਵੇਲੇ ਨਾਲੋਂ ਅੱਜ ਤੁਹਾਡੀ ਮੁਕਤੀ ਕੀ ਹੈ? ਨੇੜੇ ਹੈ। ਅਸੀਂ ਮੁਕਤੀ ਦੇ ਨੇੜੇ ਜਾ ਰਹੇ ਹਾਂ ਪਿਆਰਿਓ, ਅਸੀਂ ਮੁਕਤੀ ਦੇ ਨੇੜੇ ਜਾ ਰਹੇ ਹਾਂ। ਸਾਨੂੰ ਇਸ ਗੱਲ ਦੀ ਕਦੇ ਵੀ ਚਿੰਤਾ ਕਰਨੀ ਨਹੀਂ ਚਾਹੀਦੀ, ਘਬਰਾਉਣਾ ਨਹੀਂ ਚਾਹੀਦਾ, ਡੋਲਣਾ ਨਹੀਂ ਚਾਹੀਦਾ। ਲਿਖਿਆ ਕਿ ਹਬਕੂਕ ਕਹਿੰਦਾ ਹੈ ਕੁਝ ਵੀ ਮਿਲੇ ਚਾਹੇ ਨਾ ਮਿਲੇ, ਕਹਿੰਦਾ ਮੇਰੇ ਖੇਤ ਅੰਨ ਦੇਣ ਚਾਹੇ ਨਾ ਦੇਣ, ਕਹਿੰਦਾ ਵੱਗ ਕੁਰਾਂ ਚ ਹੋਣ ਚਾਹੇ ਨਾ ਹੋਣ, ਅੰਗੂਰੀ ਵੇਲਾਂ ਉੱਤੇ ਫਲ ਕਹਿੰਦਾ ਲੱਗੇ ਜਾਂ ਨਾ ਲੱਗੇ, ਤਾਂ ਵੀ ਮੈਂ ਆਪਣੇ ਪਰਮੇਸ਼ਰ ਮੁਕਤੀ ਦਾਤੇ ਵਿੱਚ ਖੁਸ਼ੀ ਮਨਾਵਾਂਗਾ ਤੇ ਆਨੰਦ ਕਰਾਂਗਾ। ਹਾਲੇਲੂਇਆ। ਕੀ ਕਰਾਂਗਾ ਜੀ? ਮੈਂ ਆਨੰਦ ਕਰਾਂਗਾ ਕਹਿੰਦਾ। ਹਾਲੇਲੂਇਆ, ਹਾਲੇਲੂਇਆ। ਪਿਆਰਿਓ, ਅਸੀਂ ਵੀ ਖੁਦਾ ਦੇ ਵਿੱਚ ਆਨੰਦ ਕਰਨ ਵਾਲੇ ਬਣੀਏ। ਅਯੂਬ ਨਬੀ ਦਾ ਲਿਖਿਆ ਕਿ ਪੂਰਬ ਦੇਸ਼ ਦੇ ਵਿੱਚ ਪੂਰਬ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਕੀ ਸੀ? ਉਹ ਅਮੀਰ ਬੰਦਾ ਸੀ ਪੂਰਬ ਦੇਸ਼ ਦੇ ਵਿੱਚ। ਫਿਰ ਵੀ ਉਹਦਾ ਇੱਕ ਦਿਨ ਸਭ ਕੁਝ ਕੀ ਹੋ ਗਿਆ? ਖਤਮ ਹੋ ਗਿਆ। ਤੁਹਾਨੂੰ ਪਤਾ ਹੈ ਕਿ ਜਦੋਂ ਉਹਦਾ ਸਭ ਕੁਝ ਖਤਮ ਹੋ ਗਿਆ, ਪਰ ਉਸਨੇ ਪ੍ਰਭੂ ਨੂੰ, ਪਰਮੇਸ਼ਵਰ ਨੂੰ ਮਾੜਾ ਨਹੀਂ ਆਖਿਆ ਤੇ ਆਖਰ ਨੂੰ ਜੋ ਕੁਝ ਅਯੂਬ ਦੇ ਕੋਲੇ ਸੀ ਸਭ ਕੁਝ ਦੁੱਗਣਾ ਹੋ ਗਿਆ। ਹੋਇਆ ਕਿ ਨਹੀਂ ਜੀ? ਪਰ ਉਸਨੇ ਮਾੜਾ ਨਹੀਂ ਕਿਹਾ, ਪ੍ਰਭੂ ਨੂੰ ਮਾੜਾ ਨਹੀਂ ਕਿਹਾ। ਆਪਣੇ ਪਤਾ ਕੀ ਹੁੰਦਾ, ਕਈ ਵਾਰੀ ਅੱਜ ਕੱਲ ਦੀ ਭੈਣ ਭਾਈਆਂ ਦੀ ਗੱਲ ਜੀ ਕਰੀਏ, ਵਿਸ਼ਵਾਸੀਆਂ ਦੀ, ਬਹੁਤ ਸਾਰੇ ਲੈ ਅਸੀਂ ਨਹੀਂ ਯਿਸੂ ਨੂੰ ਮੰਨਦੇ, ਸਾਡੀ ਮੱਝ ਦਾ ਤਾਂ ਸਿਰ ਹੀ ਨਹੀਂ ਹਟਿਆ। ਕੀ ਨਹੀਂ ਹਟਿਆ ਜੀ? ਲੈ ਸਾਡੀ ਮੱਝ ਦਾ ਤਾਂ ਸਿਰ ਹੀ ਨਹੀਂ ਹਟਦਾ, ਅਸੀਂ ਨਹੀਂ ਯਿਸੂ ਨੂੰ ਮੰਨਦੇ, ਸਾਡਾ ਬੱਚਾ ਤਾਂ, ਸਾਡਾ ਜਵਾਕ ਤਾਂ ਸਕੂਲ ਹੀ ਜਾਣੋਂ ਹਟ ਗਿਆ। ਮਾੜੀ ਜੀ ਗੱਲ ਦਾ ਲਾਂਭਾ ਖੁਦਾ ਨੂੰ। ਅਸੀਂ ਨਹੀਂ ਯਿਸੂ ਨੂੰ ਮੰਨਦੇ, ਸਾਡਾ ਤਾਂ ਫਲਾਨਾ। ਪਿਆਰਿਓ, ਮੈਂ ਦੱਸਣਾ ਚਾਹੁੰਦਾ, ਹਬਕੂਕ ਨਬੀ ਕੀ ਲਿਖਦਾ? ਕਹਿੰਦਾ ਕੁਝ ਮਿਲੇ ਜਾਂ ਨਾ ਮਿਲੇ, ਪਰ ਮੈਂ ਪਰਮੇਸ਼ਵਰ ਵਿੱਚ ਕੀ ਰਵਾਂਗਾ? ਆਨੰਦ, ਖੁਸ਼ੀ ਕਰਾਂਗਾ। ਕਹਿੰਦਾ ਹਾਲੇਲੂਇਆ। ਕੀ ਯਿਸੂ ਨੂੰ ਅਸੀਂ ਇਕੱਲੀਆਂ ਬਰਕਤਾਂ ਦੇ ਲਈ ਮੰਨ ਰਹੇ ਹਾਂ? ਵੀ ਠੀਕ ਹੈ ਜੀ, ਸਾਡੇ ਚਮਤਕਾਰ ਹੋ ਗਿਆ ਜੀ, ਸਾਡੇ ਫਲਾਨੀ ਬਿਮਾਰੀ ਸੀ ਘਰ ਚੋਂ ਨਿਕਲ ਗਈ, ਸਾਨੂੰ ਬਹੁਤ ਪ੍ਰਭੂ ਨੇ ਵਧਾ ਦਿੱਤਾ ਜੀ, ਸਾਡੀ ਕੋਠੀ ਪੈ ਗਈ ਜੀ, ਸਾਡੀ ਬਿਲਡਿੰਗ ਪੈ ਗਈ ਜੀ, ਅਸੀਂ ਵੱਡੀ ਮਸ਼ੀਨਰੀ ਲਿਆਂਦੀ ਜੀ, ਅਸੀਂ ਉਹ ਕਰ ਲਿਆ ਜੀ, ਅਸੀਂ ਵੱਡੀ ਉਹ ਐ। ਦੱਸੋ, ਇਸੇ ਕੰਮ ਲਈ ਯਿਸੂ ਨੂੰ ਮੰਨਦੇ ਪਏ? ਇਹ ਤਾਂ ਪ੍ਰਭੂ ਕਹਿੰਦਾ ਮੈਂ ਤੁਹਾਨੂੰ ਦੇ ਹੀ ਦੇਣਾ ਹੈ। ਤਾਂ ਲਿਖਿਆ ਕਿ ਪਹਿਲਾਂ ਉਹਦੇ ਧਰਮ ਤੇ ਰਾਜ ਦੀ ਖੋਜ ਕਰੋ, ਪਹਿਲਾਂ ਉਹਦੇ ਧਰਮ ਤੇ ਰਾਜ ਨੂੰ ਭਾਲੋ ਤੇ ਬਾਕੀ ਦੀਆਂ ਚੀਜ਼ਾਂ ਵੀ ਤੁਹਾਨੂੰ ਦਿੱਤੀਆਂ। ਉਹ ਆਪੇ ਪਰਮੇਸ਼ਵਰ ਹੈ ਜਿਹੜਾ ਉਹ ਸਹਿਜ ਸਹਿਜ ਨਾਲ ਨਾ, ਜਦੋਂ ਪਤਾ ਕੀ ਹੁੰਦਾ ਉਹ ਦਿੰਦਾ, ਪਤਾ ਕਦੋਂ? ਜਦੋਂ ਅਸੀਂ ਉਸ ਚੀਜ਼ ਨੂੰ ਲੈਣ ਦੇ ਯੋਗ ਬਣ ਜਾਂਦੇ, ਕਾਬਲ ਬਣ ਜਾਂਦੇ। ਬੋਲੋ, ਕੀ ਬਣ ਜਾਂਦੇ ਜੀ? ਕਾਬਲ। ਹੁਣ ਸਪੋਜ਼ ਕਰ ਲਓ ਇੱਕ ਬੱਚਾ ਛੋਟਾ ਜਿਹਾ, ਉਹ ਆਪਦੇ ਡੈਡੀ ਦੇ ਅੱਗੇ ਜਿੱਦ ਕਰਨ ਬਹਿ ਜੇ, ਡੈਡੀ ਮੈਨੂੰ ਨਹੀਂ ਪਤਾ, ਮੈਨੂੰ ਤਾਂ ਕਾਰ ਚਾਹੀਦੀ ਹੈ, ਮੈਂ ਲੈਣੀ ਹੈ ਕਾਰ, ਮੈਨੂੰ ਨਹੀਂ ਪਤਾ ਮੈਂ ਕਾਰ ਲੈਣੀ ਹੈ। ਹੁਣ ਬੱਚਾ ਕਿੰਨੇ ਸਾਲ ਦਾ ਜੀ? ਚਾਰ ਸਾਲ ਦਾ। ਜਿੱਦ ਕਰੀ ਖੜਾ, ਉਹਦੀ ਜਿੱਦ ਨਾਲ ਡੈਡੀ ਉਹਨੂੰ ਕਾਰ ਲੈ ਕੇ ਤਾਂ ਦੇ ਦੂ, ਪਰ ਕਿਹੜੀ ਲੈ ਕੇ ਦੇਊਗਾ? ਛੋਟੀ ਕਾਰ। ਵੱਧ ਤੋਂ ਵੱਧ ਐਡੀ ਕੁ ਕਾਰ ਆ ਸਕਦੀ ਹੈ ਨਾ, ਜਿਵੇਂ ਅੱਜ ਕੱਲ੍ਹ ਰਿਵਾਜ ਚੱਲ ਪਿਆ, ਐਡੀ ਕੁ ਹੁੰਦੀ ਹੈ ਨਾ, ਹੈਨਾ, ਇੰਨੀ ਐਡੀ ਕੁ ਕਾਰ ਮਿਲ ਸਕਦੀ ਉਸ ਬੱਚੇ ਨੂੰ। ਪਰ ਇਹ ਤਾਂ ਨਹੀਂ ਕਿ ਜਿਹੜੀ ਆ ਖੜੀ ਹੈ ਐਡੀ ਕਾਰ ਮਿਲ ਜੂ ਉਹਨੂੰ। ਕਿੰਨਾ ਮਰਜ਼ੀ ਰੋਵੇ, ਕਿੰਨਾ ਮਰਜ਼ੀ ਲਿਟੇ, ਕੁਛ ਵੀ ਕਰੇ, ਆ ਐਡੀ ਗੱਡੀ, ਆ ਗੱਡੀ ਤਾਂ ਨਹੀਂ ਮਿਲਦੀ ਉਹਨੂੰ। ਹਾਂ, ਜਦੋਂ ਉਹ ਪੰਦਰਾਂ ਵੀਹ ਸਾਲਾਂ ਦਾ ਜਦੋਂ ਨੂੰ ਹੋਊਗਾ, ਅਠਾਰਾਂ ਵੀਹ ਸਾਲਾਂ ਦਾ ਹੋਊਗਾ, ਜੇ ਉਦੋਂ ਮੰਗੂਗਾ ਉਦੋਂ ਮਿਲ ਸਕਦੀ ਹੈ। ਕਿਉਂ? ਕਿਉਂਕਿ ਉਦੋਂ ਚਲਾਉਣ ਦੇ ਯੋਗ ਹੋ ਜਾਣਾ, ਉਸ ਨੂੰ ਸੰਭਾਲਣ ਦੇ ਯੋਗ। ਹੁਣ ਵਿਸ਼ਵਾਸੀ ਮੰਗ ਲੈਂਦੇ ਆ ਬਰਕਤਾਂ ਤੇ ਪ੍ਰਭੂ ਦੇ ਦਿੰਦਾ ਤੇ ਮੁੜ ਕੇ ਸੰਭਾਲੀਆਂ ਨਹੀਂ ਜਾਂਦੀਆਂ। ਕਿਵੇਂ? ਉਹ ਆਪਸ ਵਿੱਚ ਘਰੇ ਲੜ ਲੜ ਕੇ ਪੂਰੀਆਂ ਇੱਧਰ ਉੱਧਰ ਖਿਲਿਆਰ ਲੈਂਦੇ ਆ ਖੇਡਣੇ।
ਹੁੰਦਾ ਕਿ ਨਹੀਂ? ਇਸ ਕਰਕੇ ਪਿਆਰਿਓ, ਪ੍ਰਭੂ ਦਿੰਦਾ ਜ਼ਰੂਰ ਹੈ, ਬਹੁਤ ਕੁਝ ਦਿੰਦਾ ਹੈ, ਪਰ ਲਿਖਿਆ ਏ ਕਿ ਜਦੋਂ ਇਨਸਾਨ ਯੋਗ ਬਣ ਜਾਂਦਾ ਏ, ਜਦੋਂ ਇਨਸਾਨ ਕਾਬਲ ਬਣ ਜਾਂਦਾ ਏ, ਉਦੋਂ ਪ੍ਰਭੂ ਦਿੰਦਾ ਏ, ਉਹ ਨਹੀਂ ਦਿੰਦਾ। ਪਹਿਲਾਂ ਯੋਗ ਬਣਨ ਦੀ ਲੋੜ ਹੈ। ਪਹਿਲਾਂ ਥੋੜੇ ਦੇ ਵਿੱਚ ਥੋੜੀ ਜਿਹੜੀ ਥੋੜੀ ਬਰਕਤ ਹੈ, ਪਹਿਲਾਂ ਲਿਖਿਆ ਕਿ ਉਹਦੇ ਵਿੱਚ ਸਾਨੂੰ ਖੁਦਾ ਦੇ ਨਾਲ ਵਫਾਦਾਰ ਹੋਣ ਦੀ ਲੋੜ ਹੈ, ਦੁਆ ਕਰਨ ਦੀ ਲੋੜ ਹੈ, ਬਾਈਬਲ ਪੜ੍ਹੋ, ਪ੍ਰਾਰਥਨਾ ਕਰੋ, ਖੁਦਾ ਦਾ ਸ਼ੁਕਰ ਕਰੋ ਪਹਿਲਾਂ ਥੋੜੇ ਵਿੱਚ। ਲਿਖਿਆ ਕਿ ਜਿਹੜਾ ਥੋੜੇ ਚ ਇਮਾਨਦਾਰ ਹੁੰਦਾ ਏ, ਫਿਰ ਉਹਨੂੰ ਜ਼ਿਆਦਾ ਵੀ ਮਿਲ ਜਾਂਦਾ ਏ। ਥੋੜੇ ਵਿੱਚ ਤਾਂ ਅਸੀਂ ਵਫਾਦਾਰ ਹੈ ਨਹੀਂ, ਤੇ ਜ਼ਿਆਦਾ ਕਿੱਥੋਂ ਮਿਲ ਜਾਏ? ਸੋ ਇਸ ਕਰਕੇ ਪਿਆਰਿਓ, ਸਾਨੂੰ ਕਦੇ ਵੀ ਪਰਮੇਸ਼ਵਰ ਨੂੰ ਉਲਾਂਭਾ ਨਹੀਂ ਦੇਣਾ ਚਾਹੀਦਾ, ਕਦੇ ਵੀ ਕਿਸੇ ਗੱਲ ਦੇ ਵਿੱਚ ਵੀ ਪਰਮੇਸ਼ਵਰ ਨੂੰ ਉਲਾਂਭਾ ਨਹੀਂ ਦੇਣਾ ਚਾਹੀਦਾ। ਬਹੁਤ ਸਾਰੇ ਮੈਂ ਵੇਖਿਆ ਹੈਗਾ ਕਿ ਬੜੇ ਪਰਮੇਸ਼ਵਰ ਨੂੰ ਉਲਾਂਭੇ ਦਿੰਦੇ ਨੇ ਬੜੀਆਂ ਗੱਲਾਂ ਦੇ ਵਿੱਚ, ਸਾਡਾ ਫਲਾਨਾ ਨਹੀਂ ਹੁੰਦਾ, ਸਾਡਾ ਫਲਾਨਾ ਨਹੀਂ, ਸਾਡਾ ਤਾਂ ਫਲਾਨਾ ਕੰਮ ਨਹੀਂ ਹੋਇਆ, ਸਾਡਾ ਧਿਉਂਕਾ ਨਹੀਂ ਹੋਇਆ, ਉਹੀ ਉਲਾਂਭੇ ਮਾਰੀ ਜਾਣਗੇ ਖੁਦਾ ਨੂੰ। ਨਹੀਂ ਪਿਆਰਿਓ, ਅਸੀਂ ਉਲਾਂਭਾ ਮਾਰਨ ਤੋਂ ਪਹਿਲਾਂ ਇਹ ਦੇਖੋ ਕਿ ਅਸੀਂ ਬਾਈਬਲ ਪੜ੍ਹਦੇ ਹਾਂ। ਉਲਾਂਭਾ ਮਾਰਨ ਤੋਂ ਪਹਿਲਾਂ ਇਹ ਦੇਖੋ ਕਿ ਅਸੀਂ ਚਰਚ ਸਹੀ ਜਾ ਰਹੇ ਹਾਂ, ਕਿ ਅਸੀਂ ਘਰ ਵਿੱਚ ਦੁਆ ਪ੍ਰਾਰਥਨਾ ਬੰਦਗੀ ਕਰਾ ਰਹੇ ਹਾਂ, ਕਿ ਅਸੀਂ ਖੁਦਾ ਦੇ ਵਚਨ ਨੂੰ ਪੂਰਾ ਕਰ ਰਹੇ ਹਾਂ।